ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਝੰਡਾ ਸਾਹਿਬ ਵਿਖੇ, ਜਿੱਥੇ ਕਿ ਅੱਜ ਗੁਰਦੁਆਰਾ ਸਾਹਿਬ ਵਿਖੇ ਇੱਕ ਮੈਡੀਕਲ ਕੈਂਪ ਦਾ ਜੋ ਕਿ ਆਯੋਜਨ ਕੀਤਾ ਗਿਆ ਹੈ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦਾ ਜੋ ਕਿ ਚੈੱਕਅਪ ਕੀਤਾ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰ ਦੇਖ ਰਹੇ ਹੋ, ਸੰਗਤਾਂ ਪੁੱਜੀਆਂ ਹੋਈਆਂ ਨੇ, ਚੈੱਕਅਪ ਆਪਣਾ ਕਰਵਾ ਰਹੀਆਂ ਨੇ। ਡਾਕਟਰਾਂ ਵੱਲੋਂ ਪ੍ਰੋਪਰ ਚੈੱਕਅਪ ਜੋ ਕਿ ਫ੍ਰੀ ਕੀਤਾ ਜਾ ਰਿਹਾ ਹੈ, ਮੁਫਤ ਤੌਰ ਦੇ ਉੱਪਰ ਜੋ ਕਿ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਮੈਡੀਸਿਨਸ ਵੀ ਨਾਲ ਦਿੱਤੀਆਂ ਜਾ ਰਹੀਆਂ ਨੇ ਮਰੀਜ਼ਾਂ ਨੂੰ। ਤੁਸੀਂ ਵੇਖ ਰਹੇ ਹੋ, ਗੱਲਬਾਤ ਵੀ ਕਰਾਂਗੇ ਡਾਕਟਰ ਦੀ ਟੀਮ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ, ਅੱਜ ਦੇ ਇੱਕ ਮੈਡੀਕਲ ਕੈਂਪ ਬਾਰੇ, ਕਿਵੇਂ ਦਾ ਰਿਸਪੌਂਸ ਜੋ ਕਿ ਅੱਜ ਉਹਨਾਂ ਨੂੰ ਮਿਲਿਆ ਹੈ। ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ, ਜਿੱਥੇ ਕਿ ਪ੍ਰੋਪਰ ਡਿਟੇਲ ਮਰੀਜ਼ਾਂ ਦੀ ਜੋ ਕਿ ਨੋਟ ਕੀਤੀ ਜਾ ਰਹੀ ਹੈ, ਇੱਕ ਇੱਕ ਦਵਾਈ, ਇੱਕ ਇੱਕ ਬਿਮਾਰੀ ਜੋ ਕਿ ਨੋਟ ਕੀਤੀ ਜਾ ਰਹੀ ਹੈ, ਕਿਵੇਂ ਕੀ ਉਸ ਚੀਜ਼ ਦਾ ਇਲਾਜ ਕੀਤਾ ਜਾਵੇਗਾ।
खाना कब खाया आपने?
ਪ੍ਰੋਪਰ ਚੈੱਕਅਪ, ਬੀਪੀ ਚੈੱਕਅਪ, ਦਵਾਈਆਂ ਚੈੱਕਅਪ ਜੋ ਕਿ ਤੁਸੀਂ ਦੇਖ ਰਹੇ ਹੋ, ਇਹ ਕੈਂਪ ਲੱਗਿਆ ਹੋਇਆ ਹੈ। ਇਹ ਕੈਂਪ ਜੋ ਕਿ ਲਵੀਸਾ ਹਸਪੀਟਲ ਵੱਲੋਂ ਲਗਾਇਆ ਗਿਆ ਹੈ। Knee and hip replacement specialist ਤੁਸੀਂ ਦੇਖ ਸਕਦੇ ਹੋ, ਇੱਕ ਜਾਣਿਆ ਮਾਨਿਆ ਹਸਪੀਟਲ ਜੋ ਕਿ ਕਈ ਜਗ੍ਹਾ ਤੇ, ਵੱਖ-ਵੱਖ ਥਾਵਾਂ ਤੇ ਇਹ ਮੈਡੀਕਲ ਕੈਂਪ ਲਗਾਉਂਦੇ ਆ। ਗੁਰਦੁਆਰਾ ਝੰਡਾ ਸਾਹਿਬ ਵਿਖੇ ਅੱਜ ਜੋ ਕਿ ਇਹ ਕੈਂਪ ਲਗਾਇਆ ਗਿਆ ਹੈ। ਗੁਰਦੁਆਰਾ ਝੰਡਾ ਸਾਹਿਬ ਇੱਕ ਉਹ ਸੰਸਥਾ ਹੈ ਜਿੱਥੇ ਕਿ ਹਰ ਰੋਜ਼ ਜੋ ਕਿ ਪੀਜੀਆਈ ਮਰੀਜ਼ਾਂ ਦੇ ਲਈ ਵੀ ਲੰਗਰ ਸੇਵਾ ਜੋ ਕਿ ਨਿਰਵਿਘਨ ਚੱਲਦੀ ਹੈ, ਨਿਰਵਿਘਨ ਚੱਲਦੀ ਹੈ। ਸੋ ਇੱਕ ਵੱਡਾ ਹੀ ਉਪਰਾਲਾ ਜੋ ਕਿ ਕੀਤਾ ਜਾਂਦਾ ਹੈ ਬਾਬਾ ਜੀ ਵੱਲੋਂ, ਬਾਬਾ ਗੁਰਮੀਤ ਸਿੰਘ ਸੋਢੀ ਜੀ ਵੱਲੋਂ, ਜੋ ਕਿ ਇਹ ਉਪਰਾਲੇ ਵੱਖ-ਵੱਖ ਕੀਤੇ ਜਾਂਦੇ ਨੇ, ਸਮੇਂ ਸਮੇਂ ਸਿਰ ਹੀ ਕਰਵਾਏ ਜਾਂਦੇ ਨੇ। ਉਹਨਾਂ ਦੀ ਟੀਮ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜੋ ਕਿ ਖੜ੍ਹੀ ਹੈ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਹਮੇਸ਼ਾ ਖੜ੍ਹੀ ਰਹਿੰਦੀ ਹੈ ਅਤੇ ਰੋਜ਼ ਜੋ ਕਿ ਲੰਗਰ ਸੇਵਾ ਵੀ ਨਿਰਵਿਘਨ ਚੱਲਦੀ ਹੈ। ਅੱਜ ਜੋ ਕਿ ਮੈਡੀਕਲ ਕੈਂਪ ਵੀ ਲਗਵਾਇਆ ਜਾ ਰਿਹਾ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਅੱਗੇ ਵੀ ਲਗਵਾਏ ਜਾਂਦੇ ਨੇ ਅੱਗੇ ਪਿੱਛੇ, ਜੋ ਕਿ ਸਮੇਂ ਤੋਂ ਸਮੇਂ ਸਿਰ ਜੋ ਕਿ ਜਿਵੇਂ ਕਿ ਜ਼ਰੂਰਤਮੰਦਾਂ ਨੂੰ ਜ਼ਰੂਰਤ ਹੁੰਦੀ ਹੈ, ਲੋੜਵੰਦਾਂ ਦੀ ਜ਼ਰੂਰਤ ਦੇ ਅਨੁਸਾਰ ਹਰੇਕ ਤਰ੍ਹਾਂ ਦੀ ਚੀਜ਼ ਉਰੇ ਕੀਤੀ ਜਾਂਦੀ ਹੈ। ਬਾਬਾ ਜੀ ਵੱਲੋਂ ਇੱਕ, ਗੁਰਮੀਤ ਸਿੰਘ ਸੋਢੀ ਜੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜੋ ਕਿ ਇਹ ਕੀਤਾ ਜਾਂਦਾ ਹੈ। ਤੁਸੀਂ ਵੇਖ ਰਹੇ ਹੋ ਸੰਗਤਾਂ ਆਪਣੇ ਗੋਡੇ ਵੀ ਚੈੱਕ ਕਰਵਾ ਰਹੀਆਂ ਨੇ, ਜੋ ਕਿ ਸਪੈਸ਼ਲਿਸਟ ਨੇ ਇਸ ਕੰਮ ਦੇ ਵਿੱਚ ਡਾਕਟਰਸ। ਪ੍ਰੋਪਰ ਚੈੱਕਅਪ ਕੈਂਪ ਤੁਸੀਂ ਦੇਖ ਸਕਦੇ ਹੋ, ਬੀਪੀ ਵੀ ਜੋ ਕਿ ਚੈੱਕ ਕੀਤਾ ਜਾ ਰਿਹਾ ਹੈ, ਸ਼ੂਗਰ ਵਗੈਰਾ ਵੀ ਜੋ ਕਿ ਚੈੱਕ ਕੀਤੀ ਜਾ ਰਹੀ ਹੈ ਨਾਲ ਦੀ ਨਾਲ, ਜੋ ਕਿ ਪੇਸ਼ੈਂਟ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਕਿਸ ਤਰ੍ਹਾਂ ਦੀ ਬਿਮਾਰੀ ਦਾ ਕਿਵੇਂ ਇਲਾਜ ਹੋ ਸਕਦਾ, ਫ੍ਰੀ ਹੋ ਸਕਦਾ ਜਾਂ ਕਿੱਦਾਂ ਹੋ ਸਕਦਾ। ਗੱਲਬਾਤ ਵੀ ਕਰਦੇ ਹਾਂ ਡਾਕਟਰਾਂ ਦੀ ਟੀਮ ਦੇ ਨਾਲ, ਉਹਨਾਂ ਦਾ ਅੱਜ ਦੇ ਇਸ ਕੈਂਪ ਬਾਰੇ ਕੀ ਕਹਿਣਾ ਤੇ ਕਿੰਨੇ ਕੁ ਮਰੀਜ਼ ਉਰੇ ਪਹੁੰਚੇ ਨੇ, ਕਿੰਨੇ ਕੁ ਨੂੰ ਜੋ ਕਿ ਇਹ ਕੈਂਪ ਦਾ ਲਾਭ ਮਿਲਿਆ ਹੈ। ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਅਤੇ ਡਾਕਟਰਸ ਦੀ ਟੀਮ ਦੇ ਨਾਲ।
मैं रिचा गुप्ता, लिवासा हॉस्पिटल मोहाली से। आज गुरुद्वारा झंडा साहिब पे हमने कैंप लगाया, तो इसमें 100 के करीब लोगों ने भाग लिया और यहाँ पे हमने बीपी, शुगर और हड्डियों के डॉक्टर और जनरल मेडिसिन के डॉक्टर्स ने लोगों का चेकअप किया। इसके साथ साथ हमने कुछ कूपन्स भी उनको बांटे, जिसमें इनका ईसीजी और इको वगैरह फ्री ऑफ कॉस्ट हो जाएगा।
ਮੈਡੀਸਿਨ ਵੀ ਨਾਲ ਦਿੱਤੀਆਂ ਗਈਆਂ?
मेडिसिन भी साथ में दी।
ਤੇ ਹੋਰ ਵੀ ਕੈਂਪ ਤੁਸੀਂ ਅੱਗੇ ਪਿੱਛੇ ਲਗਾਉਂਦੇ ਰਹਿੰਦੇ ਹੋ?
हम लगाते रहते हैं, पहले भी हमने लगाया था। अभी 4 तारीख को हम दोबारा से यहीं पे एक कैंप लगाना चाहते हैं।
ਗੁਰਦੁਆਰਾ ਝੰਡਾ ਸਾਹਿਬ?
जी।
ਜੇ ਕਿਸੇ ਨੇ ਲਗਾਉਣਾ ਹੋਵੇ ਕੈਂਪ, ਕਿੱਥੇ ਮਿਲੇਗਾ?
आप मुझसे कांटेक्ट कर सकते हैं।
ਕੰਟੈਕਟ ਨੰਬਰ, ਹਸਪੀਟਲ ਦੀ ਲੋਕੇਸ਼ਨ ਜ਼ਰੂਰ ਦੱਸ ਦਿਓ।
जी, कांटेक्ट ਨੰਬਰ है 7080788, 80788 और लोकेशन है सेक्टर 71 मोहाली, लिवासा हॉस्पिटल।
ਸੋ ਹਸਪੀਟਲ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਹੋਈ ਹੈ। ਸੋ ਕੂਪਨ ਵੀ ਜੋ ਕਿ ਦਿੱਤੇ ਜਾ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦਾ ਈਸੀਜੀ ਵਗੈਰਾ ਅਤੇ ਹੋਰ ਵੀ ਕਈ ਟੈਸਟ ਜੋ ਕਿ ਮੁਫਤ ਕੀਤੇ ਜਾਣਗੇ। ਸੋ ਬਾਬਾ ਗੁਰਮੀਤ ਸਿੰਘ ਸੋਢੀ ਜੀ ਵੱਲੋਂ ਜੋ ਕਿ ਬਹੁਤ ਹੀ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਹਰ ਸਾਲ ਜੋ ਕਿ, ਅਤੇ ਲਗਾਤਾਰ ਪੀਜੀਆਈ ਲੰਗਰ ਸੇਵਾ ਦਾ ਕੈਂਪ ਵੀ ਜ਼ਰੂਰ ਚੱਲਦਾ ਰਹਿੰਦਾ ਹੈ ਹਰ ਰੋਜ਼, ਅਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਵੀ ਜੋ ਕਿ ਲਗਾਏ ਜਾਂਦੇ ਨੇ ਸਮੇਂ ਤੋਂ ਸਮੇਂ ਸਿਰ। ਜਿਵੇਂ ਜਿਵੇਂ ਮਰੀਜ਼ਾਂ ਨੂੰ ਜ਼ਰੂਰਤ ਹੁੰਦੀ ਹੈ, ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਨੇ। ਗੱਲਬਾਤ ਵੀ ਕਰ ਅਤੇ ਡਾਕਟਰਸ ਟੀਮ ਨੇ ਜਿਵੇਂ ਕਿ ਜਾਣਕਾਰੀ ਦਿੱਤੀ, 100 ਦੇ ਕਰੀਬ ਜੋ ਕਿ ਅੱਜ ਮਰੀਜ਼ਾਂ ਨੂੰ ਇਲਾਜ ਦੇ ਲਈ ਦੱਸਿਆ ਗਿਆ ਹੈ ਤੇ ਕਿਵੇਂ ਕਿਵੇਂ ਉਹਨਾਂ ਦੇ ਇਲਾਜ ਹੋਣਗੇ। ਦਵਾਈਆਂ ਵੀ ਮੁਫਤ ਨਾਲ ਦਿੱਤੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ, ਤੇ ਪ੍ਰੋਪਰ ਚੈੱਕਅਪ ਤੁਸੀਂ ਦੇਖ ਸਕਦੇ ਹੋ ਕੀਤਾ ਜਾ ਰਿਹਾ ਹੈ। ਸੋ ਧੰਨਵਾਦ ਜੀ, ਮਿਲਦੇ ਹਾਂ ਨਵੀਂ ਖਬਰ ਦੇ ਨਾਲ ਨਵੇਂ ਸਥਾਨ ਦੇ ਉੱਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸੋ ਤੁਹਾਨੂੰ ਕਿਵੇਂ ਦੀ ਸਾਡੀ ਵੀਡੀਓਜ਼ ਲੱਗਦੀਆਂ ਨੇ, ਕੀ ਤੁਹਾਡੇ ਵਿਚਾਰ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਝੰਡਾ ਸਾਹਿਬ ਜੋ ਕੁਰਾਲੀ ਦੇ ਨੇੜੇ ਆ, ਜਿੱਥੋਂ ਹਰ ਰੋਜ਼ ਪੀਜੀਆਈ ਨੂੰ ਲੰਗਰ ਜਾਂਦਾ ਹੈ। ਸਭ ਤੋਂ ਵੱਡੀ ਇਸ ਗੁਰੂ ਘਰ ਦੀ ਇਹ ਪਛਾਣ ਹੈ ਤੇ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਛੋਹ ਪ੍ਰਾਪਤ ਗੁਰਦੁਆਰਾ ਹੈ। ਇੱਥੇ ਮੋਹਾਲੀ ਦੇ ਹਸਪੀਟਲ ਲਿਵਾਸਾ ਤੋਂ ਆ ਕੇ ਡਾਕਟਰਾਂ ਨੇ ਕੈਂਪ ਲਗਾਇਆ। ਇਲਾਕੇ ਦੀਆਂ ਦੂਰੋਂ ਨੇੜਿਓਂ ਲੋਕਾਂ ਨੇ ਆ ਕੇ ਸਾਰਿਆਂ ਨੇ ਦਵਾਈ ਲਿੱਤੀ ਤੇ ਚੈੱਕਅਪ ਕਰਾਇਆ। ਵੱਧ ਤੋਂ ਵੱਧ ਡਾਕਟਰਾਂ ਦਾ ਬਹੁਤ ਫਾਇਦਾ ਲਿੱਤਾ ਤੇ ਇਲਾਕੇ ਦੇ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਵੀ ਇੱਥੇ ਕਿਸੇ ਨੇ ਸਾਡੇ ਬਾਰੇ ਸੋਚਿਆ ਤੇ ਸਾਡਾ ਫ੍ਰੀ ਚੈੱਕਅਪ ਕੀਤਾ ਤੇ ਫ੍ਰੀ ਦਵਾਈਆਂ ਵੰਡੀਆਂ ਗਈਆਂ ਤੇ ਲੋਕਾਂ ਨੇ ਬਹੁਤ ਵੱਧ ਤੋਂ ਵੱਧ ਡਾਕਟਰਾਂ ਦਾ ਧੰਨਵਾਦ ਕੀਤਾ। ਅਸੀਂ ਵੀ ਗੁਰੂ ਘਰ ਕੰਨੀਓਂ ਇਸ ਡਾਕਟਰਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਵੀ ਇਹ ਸਾਡੇ ਲੋਕਾਂ ਦੀ, ਇਲਾਕੇ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ, ਕਿਉਂ ਅੱਜ ਦੇ ਸਮੇਂ ਦੇ ਵਿੱਚ ਡਾਕਟਰਾਂ ਦੀ ਬਹੁਤ ਲੋੜ ਆ ਕਿ ਉਹ ਲੋਕ ਸਿਹਤ ਵੱਲੋਂ ਬਹੁਤ ਦੁਖੀ ਨੇ। ਇਸ ਕਰਕੇ ਜੇ ਇਸ ਤਰ੍ਹਾਂ ਹੀ ਡਾਕਟਰਾਂ ਦਾ ਉਪਰਾਲਾ ਹੋਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਬਹੁਤ ਸੁਖਦਾਈ ਹੋਊਗਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।